Dal lake Srinagar, ਦਰਸ਼ਨ ਕਰੋ। Srinagar ਦੀ Dal lake ਵਿੱਚ ਸ਼ਿਕਾਰਾ ਦੇ ਵਿੱਚ ਬੈਠ ਕੇ Dal lake ਦਾ ਨਜ਼ਾਰਾ ਮਾਣ ਰਿਹਾ ਹਾਂ। ਚਾਰੇ ਪਾਸੇ ਹਰਿਆਵਲ ਹੀ ਹਰਿਆਵਲ ਹੈ, ਉੱਚੇ ਉੱਚੇ ਪਹਾੜ ਹਨ ਤੇ ਸਾਰੇ ਪਾਸੇ ਹੀ Dal lake ਦੇ ਹਾਊਸ ਬੋਟਸ ਨੇ, ਜਿਨ੍ਹਾਂ ਦੇ ਵਿੱਚ ਆ ਕੇ ਦੁਨੀਆ ਰਹਿੰਦੀ ਹੈ ਤੇ ਇਸ ਦੇ ਨਾਲ ਹੀ ਇਸ Dal lake ਦਾ ਆਨੰਦ ਮਾਣਦੀ ਹੈ। ਤੋ ਇਹ Dal lake ਜਿਹੜੀ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਅੱਜ ਮੈਨੂੰ ਵੀ ਮੌਕਾ ਮਿਲਿਆ ਹੈ, ਮੈਂ ਵੀ ਅੱਜ ਇਸ Dal lake ਦੇ ਵਿੱਚ ਸੈਰ ਕਰ ਰਿਹਾ ਹਾਂ। ਬਹੁਤ ਹੀ ਸੁਹਾਣਾ ਮੌਸਮ ਹੈ। Dal lake ਦੇ ਵਿੱਚ ਨਾਲ ਦੀ ਨਾਲ ਚਾਹ ਪਾਣੀ ਦਾ ਵੀ ਜਿਹੜੀਆਂ ਬੋਟਸ ਨੇ ਉਹ ਚਲਦੀਆਂ ਰਹਿੰਦੀਆਂ ਨੇ ਤੇ ਜਿਸ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ Dal lake ਦੇ ਵਿੱਚ ਹੀ ਮਿਲ ਰਹੀ ਹੈ। ਤੋ ਚਾਰੇ ਪਾਸੇ ਹਾਊਸ ਬੋਟਸ ਆਪ ਦੇਖ ਰਹੇ ਹੋ ਮੇਰੇ ਪਿੱਛੇ, ਔਰ ਇਸ ਦੇ ਨਾਲ ਹੀ ਇਹ ਜੋ Dal lake ਦੇ ਵਿੱਚ ਮੈਂ ਸੈਰ ਕਰ ਰਿਹਾ ਹਾਂ, ਇੱਥੇ 8-9 ਪੁਆਇੰਟ ਨੇ ਜਿਹੜੇ ਦੇਖਣ ਵਾਲੇ ਨੇ, ਔਰ ਉਹ ਪੁਆਇੰਟਸ ਦੇ ਵਿੱਚ ਜਿਵੇਂ ਸਾਡੇ ਟਾਪੂ ਬਣੇ ਹੋਏ ਨੇ, ਵੱਡੇ ਸਮੁੰਦਰਾਂ ਦੇ ਵਿੱਚ ਟਾਪੂ ਹੁੰਦੇ ਨੇ, ਉਸੇ ਤਰ੍ਹਾਂ Dal lake ਦੇ ਵਿੱਚ ਵੀ ਛੋਟੇ ਛੋਟੇ ਟਾਪੂ ਨੇ ਤੇ ਉਹਦੇ ਵਿੱਚ ਹੀ ਮੀਨਾ ਬਾਜ਼ਾਰ ਹੈ, ਉਹਦੇ ਵਿੱਚ ਹੀ ਹੋਰ ਕਈ ਤਰ੍ਹਾਂ ਦੇ ਬਾਜ਼ਾਰ ਨੇ ਤੇ ਇਸ ਦੇ ਨਾਲ ਹੀ ਲੋਟਸ ਜਿਹੜਾ ਹੈ ਉਹਦਾ ਵੀ ਇੱਕ ਜਗ੍ਹਾ ਬਣੀ ਹੋਈ ਹੈ। ਤੋ ਇਹ ਸਾਰੀਆਂ ਥਾਵਾਂ ਅੱਜ ਮੈਂ ਲੇਕ ਦੇ ਵਿੱਚ, Dal lake ਦੇ ਵਿੱਚ Srinagar ਵਿਖੇ ਆਨੰਦ ਮਾਣ ਰਿਹਾ ਹਾਂ।
ਇਹ ਜੋ ਸਾਹਮਣੇ ਹਾਊਸ ਬੋਟ ਤੁਸੀਂ ਦੇਖ ਰਹੇ ਹੋ, ਇਸ ਹਾਊਸ ਬੋਟ ਦਾ ਨਾਂ ਜੋ ਹੈ ਉਹ ਸਕੂਨ ਹੈ ਤੇ ਇਸ ਦਾ ਇੱਕ ਦਿਨ ਦਾ ਕਿਰਾਇਆ ਜੋ ਹੈ ਉਹ 31,000 ਰੁਪਏ ਹੈ, ਇੱਕ ਰਾਤ ਦਾ ਕਿਰਾਇਆ। ਤੋ ਇਹ ਸਭ ਤੋਂ ਮਹਿੰਗੀ ਜਿਹੜੀ ਹੈ ਹਾਊਸ ਬੋਟ ਹੈ ਇਸ Dal lake ਦੇ ਵਿੱਚ। ਤੋ ਇਸ Dal lake ਦੇ ਵਿੱਚ ਸੈਂਕੜੇ ਹੀ ਉਹ ਬਣੇ ਹੋਏ ਨੇ ਹਾਊਸ ਬੋਟ, ਜਿਨ੍ਹਾਂ ਵਿੱਚ ਦੇਸ਼ ਵਿਦੇਸ਼ ਤੋਂ ਆ ਕੇ ਜੋ ਟੂਰਿਸਟ ਨੇ ਉਹ ਰਹਿੰਦੇ ਨੇ ਤੇ Dal lake ਦਾ ਆਨੰਦ ਮਾਣਦੇ ਨੇ। ਇੱਕ ਮੈਂ ਹੋਰ ਗੱਲ ਕਰਨੀ ਚਾਹਾਂਗਾ ਕਿ Dal lake ਦੇ ਵਿੱਚ ਦੁਨੀਆ ਸਾਰੀ ਘੁੰਮ ਰਹੀ ਹੈ। ਕਿਸੇ ਕਿਸਮ ਦਾ ਵੀ ਕੋਈ ਵੀ ਜੋ ਖਤਰਾ ਹੈ ਜਾਂ ਕੋਈ ਟੈਨਸ਼ਨ ਹੈ, ਉਹ ਕਿਸੇ ਨੂੰ ਵੀ ਨਹੀਂ ਹੈ। ਬਹੁਤ ਹੀ ਵਧੀਆ ਮਾਹੌਲ ਹੈ, ਚਾਰੇ ਪਾਸੇ ਸਿਕਿਉਰਿਟੀ ਵਾਲੇ ਹਨ, ਇਸ ਲਈ ਇੱਥੇ ਦੁਨੀਆ ਆ ਕੇ ਆਨੰਦ ਮਾਣਦੀ ਹੈ ਤੇ ਮੈਂ ਵੀ ਅੱਜ ਆਨੰਦ ਮਾਣ। ਅੱਜ ਮੌਸਮ ਵੀ ਬਹੁਤ ਸੁਹਾਣਾ ਹੈ, ਉੱਪਰ ਉੱਪਰ ਬੱਦਲ ਛਾਏ ਹੋਏ ਨੇ। ਮੇਰੇ ਨਾਲ ਜੋ ਇਹ ਸ਼ਿਕਾਰਾ ਚਲਾ ਰਹੇ ਨੇ, ਉਹਨਾਂ ਦਾ ਨਾਂ ਸਾਰੇ ਲੋਕਾਂ ਨੇ ਇਹ ਚਾਚਾ ਰੱਖਿਆ ਹੋਇਆ ਹੈ ਤੇ ਚਾਚਾ ਜੀ ਜਿਹੜੇ ਨੇ ਇਹ ਬੋਟ ਚਲਾ ਰਹੇ ਨੇ ਤੇ ਮੈਂ ਆਨੰਦ ਮਾਣ ਰਿਹਾ ਹਾਂ ਬੋਟ ਦੇ ਵਿੱਚ। ਬਹੁਤ ਹੀ ਸੋਹਣੇ ਢੰਗ ਦੇ ਨਾਲ ਬੋਟ ਨੂੰ ਅੱਗੇ ਵਧਾ ਰਹੇ ਨੇ ਤੇ ਜਿਹੜਾ ਜਿਹੜਾ ਵੀ ਕੋਈ ਪੁਆਇੰਟ ਆ ਰਿਹਾ ਹੈ, ਉਸ ਦੇ ਬਾਰੇ ਮੈਨੂੰ ਚੰਗੀ ਤਰ੍ਹਾਂ ਦੱਸ ਰਹੇ ਨੇ ਕਿ ਇਹ ਪੁਆਇੰਟ ਜਿਹੜਾ ਹੈ, ਇਹਦੀ ਕੀ ਮਹੱਤਤਾ ਹੈ। ਚਾਰੇ ਪਾਸੇ ਬੋਟਸ ਦੇ ਵਿੱਚ ਦੁਨੀਆ ਘੁੰਮ ਰਹੀ ਹੈ। ਜੋ ਇਹ ਮੇਰੇ ਪਿੱਛੇ ਦਿਖਾਈ ਦੇ ਰਿਹਾ ਹੈ, ਇਸ ਨੂੰ ਕਬੂਤਰਖਾਨਾ ਕਹਿੰਦੇ ਹਨ ਤੇ ਇਹ ਕਬੂਤਰਖਾਨਾ ਜੋ ਕਸ਼ਮੀਰ ਤੇ ਜੰਮੂ ਦਾ ਮਹਾਰਾਜਾ ਸੀਗਾ, ਮਹਾਰਾਜਾ ਹਰੀ ਸਿੰਘ, ਉਸ ਦੀ ਪ੍ਰਾਪਰਟੀ ਹੈ ਸਾਰੀ। ਇਹ ਸਾਰੀ ਫਲੋਟਿੰਗ ਮਾਰਕੀਟ ਹੈ, ਜਿਹੜੀ Dal lake ਦੇ ਵਿੱਚ ਬਣੀ ਹੋਈ ਮਾਰਕੀਟ ਹੈ ਤੇ ਹਰ ਤਰ੍ਹਾਂ ਦੀ ਜੋ ਚੀਜ਼ ਹੈ ਇਸ ਮਾਰਕੀਟ ਦੇ ਵਿੱਚ ਮਿਲਦੀ ਹੈ। ਤੋ ਇਹ ਫਲੋਟਿੰਗ ਮਾਰਕੀਟ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਤੋਂ ਜੋ ਟੂਰਿਸਟ ਨੇ ਉਹ ਆ ਕੇ ਚੀਜ਼ਾਂ ਖਰੀਦਦੇ ਨੇ, ਗਿਫਟ ਖਰੀਦਦੇ ਨੇ। ਤੋ ਇਹ ਉਹ ਮਾਰਕੀਟ ਹੈ, ਇਸ ਨੂੰ Dal lake ਦੇ ਵਿੱਚ ਹੈ ਤੇ ਇਸ ਨੂੰ ਅਸੀਂ ਜੋ ਕਿਹਾ ਜਾਂਦਾ ਉਹ ਫਲੋਟਿੰਗ ਮਾਰਕੀਟ ਕਿਹਾ ਜਾਂਦਾ ਹੈ, ਜੋ ਬਿਲਕੁਲ Dal lake ਦੇ ਵਿਚਕਾਰ ਬਣੀ ਹੋਈ ਹੈ ਔਰ ਬਹੁਤ ਹੀ ਸੋਹਣੀ ਲੱਗ ਰਹੀ ਹੈ। ਦੁਕਾਨਦਾਰ ਤੇ ਸਾਰੇ ਲੋਕ ਇੱਥੇ ਬੈਠ ਕੇ ਆਪਣੀਆਂ ਜੋ ਬਿਜ਼ਨਸ ਹੈ ਉਹ ਚਲਾ ਰਹੇ ਨੇ। Dal lake ਦੇ ਅੰਦਰ ਇਹ ਲੋਟਸ ਗਾਰਡਨ ਹੈ, ਕਮਲ ਦੇ ਫੁੱਲ ਇਸ ਦੇ ਵਿੱਚ ਜਿਹੜੇ ਹੈ ਲੇਕ ਦੇ ਵਿੱਚ ਹਨ, ਤੋ ਉਹ ਤੁਸੀਂ ਸਾਰੇ ਦੇਖ ਰਹੇ ਹੋ। Dal lake ਦੇ ਵਿੱਚ ਮੀਨਾ ਬਾਜ਼ਾਰ, ਲੋਕ ਨੇ ਜੋ ਜਿਸ ਦੇ ਕੋਲੋਂ ਮੈਂ ਲੰਘ ਰਿਹਾ ਹਾਂ, ਇਸ ਨੂੰ ਮੀਨਾ ਬਾਜ਼ਾਰ ਕਿਹਾ ਜਾਂਦਾ ਹੈ।
ਬਾਜੀ ਕਾਵਾ ਪੀਣਾ।
ਵਾਹ ਜੀ ਵਾਹ! ਪ੍ਰਸਿੱਧ Dal lake Srinagar, ਇਸ ਦੇ ਵਿੱਚ ਅੱਜ ਸੈਰ ਕਰਨ ਦਾ ਸੁਭਾਗ ਬਣਿਆ ਹੈ। ਤੇ ਸਾਰੀ Dal lake ਦੇ ਵਿੱਚ ਘੁੰਮ ਫਿਰ ਰਿਹਾ ਹਾਂ। ਸਾਰੀ ਦੁਨੀਆ ਤੋਂ ਪਹੁੰਚੇ ਹੋਏ ਯਾਤਰੂ ਸਾਰੇ ਸੈਰ ਕਰ ਰਹੇ ਨੇ। ਇਹ ਹੈਰੀਟੇਜ ਹੋਮ ਹੈ। ਇਹ 175 ਸਾਲ ਪੁਰਾਣਾ ਹੈ ਤੇ Dal lake ਦੇ ਵਿੱਚ ਹੀ ਬਣਿਆ ਹੋਇਆ ਹੈ।
हाँ, वो बड़ा वाला, हाँ।
ਇਹਨੂੰ ਹੈਰੀਟੇਜ ਹੋਮ ਕਿਹਾ ਜਾਂਦਾ ਹੈ ਤੇ ਇਹ ਜੋ ਹੈਰੀਟੇਜ ਹੋਮ ਹੈ, ਇਹ 175 ਸਾਲ ਪਹਿਲਾਂ ਇਹ ਹੋਂਦ ਵਿੱਚ ਆਇਆ ਸੀ ਤੇ ਅਜੇ ਤੱਕ ਵੀ ਇਹ ਸਾਰਾ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ। ਇਹਦੇ ਵਿੱਚ ਦੁਕਾਨਾਂ ਬਣੀਆਂ ਹੋਈਆਂ ਹਨ ਤੇ 175 ਸਾਲ ਪਹਿਲਾਂ ਦਾ ਹੈਰੀਟੇਜ ਹੋਮ ਜਿਹੜਾ ਉਹ ਤੁਸੀਂ ਦੇਖ ਰਹੇ ਹੋ ਤੇ ਪਾਣੀ ਦੇ ਵਿੱਚ ਵੀ ਝਲਕਾਰੇ ਮਾਰ ਰਿਹਾ ਹੈ। Dal lake ਦੇ ਵਿੱਚ ਵਾਟਰ ਐਂਬੂਲੈਂਸ ਵੀ ਹੈ, ਜਿਸ ਰਾਹੀਂ ਕੋਈ ਵੀ ਜਦੋਂ ਕੋਈ Dal lake ਦੇ ਵਿੱਚ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਸ ਨੂੰ ਇਹ ਐਂਬੂਲੈਂਸ ਦੇ ਰਾਹੀਂ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਸਾਰੇ ਤਰਫ ਲਾਈਟਾਂ ਜਗ ਗਈਆਂ ਨੇ ਤੇ Dal lake ਦੇ ਵਿੱਚ, ਹਾਂ,
देखो, सुनहरी पानी पड़ता है ना, इसी चीज का नाम है गोल्डन लेक।
ਇਹ ਗੋਲਡਨ ਲੇਕ ਹੈ।
पड़ता है।
ਇਹਦਾ ਜਦੋਂ ਰੋਸ਼ਨੀਆਂ ਥੱਲੇ ਜਾ ਰਹੀਆਂ ਨੇ ਪਾਣੀ ਦੇ ਵਿੱਚ ਤੇ ਪਾਣੀ ਵੀ ਸਾਰਾ ਜੋ ਹੈ ਉਹ ਗੋਲਡਨ ਦਿਖਾਈ ਦਿੰਦਾ ਹੈ। ਰਾਤ ਨੂੰ ਬਹੁਤ ਹੀ ਆਨੰਦਮਈ ਨਜ਼ਾਰਾ, ਜੋ ਲਾਈਟਾਂ ਜਗਦੀਆਂ ਨੇ ਉੱਪਰ, ਉਹ ਪਾਣੀ ਦੇ ਵਿੱਚ ਵੀ, Dal lake ਦੇ ਵਿੱਚ ਵੀ ਉਹ ਸਾਨੂੰ ਆਨੰਦ ਦਿੰਦੀਆਂ ਨੇ, ਨਜ਼ਾਰਾ ਦਿੰਦੀਆਂ ਨੇ। ਤੋ ਇਸ ਵੇਲੇ ਕਿਉਂਕਿ ਥੋੜ੍ਹੀ ਜਿਹੀ ਰਾਤ ਹੋ ਗਈ ਹੈ, 7:30 ਦਾ ਟਾਈਮ ਹੋ ਗਿਆ ਹੈ, ਤੋ ਇਸ ਵੇਲੇ ਹਨੇਰਾ ਛਾ ਰਿਹਾ ਹੈ। ਤੋ ਹਨੇਰੇ ਕਾਰਨ ਲਾਈਟਾਂ ਚਾਰੇ ਪਾਸੇ ਜਗ ਰਹੀਆਂ ਹਨ ਤੇ ਇਹਨੂੰ ਜਿੱਥੋਂ ਦੀ ਹੁਣ ਇਹ ਮੇਰੀ ਸ਼ਿਕਾਰਾ ਜਾ ਰਿਹਾ ਹੈ, ਇਸ ਨੂੰ ਗੋਲਡਨ ਲੇਕ ਕਿਹਾ ਜਾਂਦਾ ਹੈ। ਪਾਣੀ ਦੇ ਵਿੱਚ ਵੀ ਸੁਨਹਿਰੀ ਜਿਹੜੀਆਂ ਕਿਰਨਾਂ ਨੇ, ਉਹ ਸਾਨੂੰ ਹਰ ਪਾਸੇ ਦਿਖਾਈ ਦਿੰਦੀਆਂ ਨੇ। ਜਿਹੜੇ ਪਾਸੇ ਵੀ ਨਜ਼ਰ ਮਾਰੀਏ, ਸੁਨਹਿਰੀ ਕਿਰਨਾਂ ਪਾਣੀ ਦੀਆਂ ਉਹ ਸਾਨੂੰ ਦਿਖਾਈ ਦੇ ਰਹੀਆਂ ਨੇ। ਬਹੁਤ ਹੀ ਵਧੀਆ ਲੱਗ ਰਿਹਾ ਹੈ। ਗੋਲਡਨ ਲੇਕ ਦੇ ਵਿੱਚੋਂ ਦਾਸ ਇਸ ਵਕਤ ਗੁਜ਼ਰ ਰਿਹਾ ਹੈ। ਇਹ ਦੇਖੋ, ਹਾਊਸ ਬੋਟ, ਲਾਈਟਾਂ ਚੱਲ ਰਹੀਆਂ ਨੇ, ਕਿੰਨਾ ਨਜ਼ਾਰਾ ਹੈ। ਔਰ ਨਾਲ ਦੀ ਨਾਲ ਪਾਣੀ ਦੇ ਵਿੱਚ ਵੀ ਇਹ ਹਾਊਸ ਬੋਟਸ ਜਿਹੜੀਆਂ ਨੇ, ਉਹਨਾਂ ਦਾ ਨਜ਼ਾਰਾ ਸਾਨੂੰ ਦਿਖਾਈ ਦੇ ਰਿਹਾ ਹੈ। ਬਹੁਤ ਹੀ ਵਧੀਆ ਲੱਗ ਰਿਹਾ ਹੈ। ਬੋਟ ਜਿਹੜੀ ਹੈ, ਸ਼ਿੰਕਾਰਾ ਜਿਹੜਾ ਹੈ, ਉਹ ਹਾਊਸ ਬੋਟਸ ਦੇ ਨਾਲ ਨਾਲ ਅੱਗੇ ਵਧ ਰਿਹਾ ਹੈ। ਗੋਲਡਨ ਲੇਕ ਦੇ ਵਿੱਚ ਚੱਲ ਰਹੇ ਹਾਂ। ਤੋ ਇਹ ਸਾਰੇ ਪਾਸੇ ਜਿਵੇਂ ਹੀ ਲਾਈਟ ਉੱਪਰ ਹਾਊਸ ਬੋਟਸ ਦੇ ਵਿੱਚ ਸ਼ੁਰੂ ਹੁੰਦੀ ਹੈ, ਪਾਣੀ ਦੇ ਵਿੱਚ ਵੀ, ਸਾਰੀਆਂ ਲਹਿਰਾਂ ਦੇ ਵਿੱਚ ਵੀ ਪੂਰੇ ਦਾ ਪੂਰਾ ਇਹ ਸਾਡੇ ਦਿਖਾਈ ਦਿੰਦੇ ਨੇ। ਸੁਨਹਿਰੀ ਕਿਰਨਾਂ ਜਿਸ ਤਰ੍ਹਾਂ ਹੁੰਦੀਆਂ ਨੇ, ਉਹ ਰਾਤ ਨੂੰ ਪੂਰੀ ਜਗਮਗਾਉਂਦੀ ਹੈ।